ਨਵਾਂ ਸਾਲ ਦੋ ਹਜ਼ਾਰ ਛੱਬੀ, ਪੂਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਸੀ, ਪਰ ਦੂਜੇ ਪਾਸੇ ਦੁਨੀਆ ਦੇ ਸਰਪੰਚ ਦੇਸ਼ ਅਮਰੀਕਾ ਨੇ ਨਵੇਂ ਸਾਲ ਦੇ ਜਸ਼ਨ ਦੀ ਥਾਂ ਕੁਝ ਹੋਰ ਹੀ ਤਿਆਰੀ ਕੀਤੀ ਹੋਈ ਸੀ, ਜੋ ਕਿ ਨਵੇਂ ਸਾਲ ਦੇ ਪਹਿਲੇ ਸ਼ਨੀਵਾਰ ਤਿੰਨ ਜਨਵਰੀ ਨੂੰ ਪੂਰੀ ਦੁਨੀਆ ਨੂੰ ਦੇਖਣ ਨੂੰ ਮਿਲੀ। ਜੀ ਹਾਂ, ਗੱਲ ਕਰ ਰਹੇ ਹਾਂ ਅਮਰੀਕਾ ਵੱਲੋਂ ਵੈਨਜ਼ੂਏਲਾ ਤੇ ਕੀਤੀ ਕਾਰਵਾਈ ਦੀ। ਅਜਿਹੀ ਕਾਰਵਾਈ ਜਿਸ ਨੇ ਪੂਰੀ ਦੁਨੀਆ ਨੂੰ ਇੱਕ ਵਾਰ ਹਿਲਾਉਣ ਦੇ ਨਾਲ-ਨਾਲ ਨਵੀਂ ਪਿਰਤ ਦੀ ਸ਼ੁਰੂਆਤ ਤੇ ਆਣ ਖੜਾ ਕਰ ਦਿੱਤਾ ਹੈ। ਅਮਰੀਕਾ ਦੀ ਅਜਿਹੀ ਕਾਰਵਾਈ ਜਿਸ ਨਾਲ ਉਸਨੇ ਆਪਣੇ ਖਾਸ ਮਿੱਤਰ ਭਾਰਤ ਲਈ ਵੀ ਮੁਸ਼ਕਲਾਂ ਦਾ ਵੱਡਾ ਦਰਵਾਜ਼ਾ ਖੋਲ੍ਹ ਦਿੱਤਾ ਹੈ। ਨਵੀਂ ਸ਼ੁਰੂ ਹੋਈ ਇਸ ਕਹਾਣੀ ਨੂੰ ਸ਼ੁਰੂਆਤ ਤੋਂ ਅੰਤ ਤੱਕ ਸੌਖਾ ਤੇ ਸਟੀਕ ਸਮਝਣ ਦੇ ਲਈ ਸਾਡੇ ਨਾਲ ਜੁੜੇ ਰਹੋ। ਬੇਸ਼ੱਕ ਇਹ ਕਾਰਵਾਈ ਅਮਰੀਕਾ ਨੇ ਅੰਤਰਰਾਸ਼ਟਰੀ ਕਾਨੂੰਨ ਅਤੇ ਆਪਣੇ ਹੀ ਸੰਵਿਧਾਨ ਨੂੰ ਦਰਕਿਨਾਰ ਕਰਕੇ ਕੀਤੀ। ਬੇਸ਼ੱਕ ਇਸ ਕਾਰਵਾਈ ਲਈ ਅਮਰੀਕਾ ਨੇ ਆਪਣਾ ਪੱਖ ਰੱਖਦਿਆਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਨਸ਼ੇ ਦੇ ਕਾਰੋਬਾਰ ਨੂੰ ਵਧਾਵਾ ਦੇਣਾ ਅਤੇ ਅਮਰੀਕਾ ਵਿੱਚ ਨਸ਼ੇ ਨੂੰ ਵੇਚਣ ਦੇ ਇਲਜ਼ਾਮ ਲਗਾਉਂਦਿਆਂ ਆਪਣਾ ਪੱਖ ਰੱਖਿਆ ਹੈ। ਪਰ ਕੀ ਅਮਰੀਕਾ ਦੇ ਆਪਣੇ ਪੱਖ 'ਚ ਕਹੇ ਸ਼ਬਦ ਸੱਚਮੁੱਚ ਹੀ ਸੱਚੇ ਨੇ ਜਾਂ ਫਿਰ ਕਹਾਣੀ ਕੁਝ ਹੋਰ ਬਿਆਨ ਕਰਦੀ ਹੈ? ਆਓ ਜਾਣਦੇ ਹਾਂ ਕੀ ਹੈ ਅਸਲ ਸੱਚ। ਅਮਰੀਕਾ ਨੇ ਆਪਣੇ ਪੱਖ 'ਚ ਦਿੱਤੇ ਨਸ਼ੇ ਵਾਲੇ ਬਿਆਨ ਤੋਂ ਇਲਾਵਾ ਉਹ ਕਿਹੜਾ ਸੱਚ ਹੈ ਜੋ ਅਮਰੀਕਾ ਨੂੰ ਅੰਤਰਰਾਸ਼ਟਰੀ ਕਾਨੂੰਨ ਅਤੇ ਆਪਣੇ ਹੀ ਸੰਵਿਧਾਨ ਨੂੰ ਦਰਕਿਨਾਰ ਕਰਨ ਦੇ ਲਈ ਮਜਬੂਰ ਕਰ ਗਿਆ? ਪਹਿਲਾ ਸੱਚ ਜੋ ਅਮਰੀਕਾ ਵੱਲੋਂ ਖੁਦ ਬਿਆਨ ਕੀਤਾ ਗਿਆ, ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਵੈਨਜ਼ੂਏਲਾ ਉੱਤੇ ਕਾਰਵਾਈ ਕਰਨ ਤੋਂ ਬਾਅਦ ਉੱਥੋਂ ਦੇ ਰਾਸ਼ਟਰਪਤੀ ਨੂੰ ਉਹਨਾਂ ਦੀ ਪਤਨੀ ਸਮੇਤ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਵੈਨਜ਼ੂਏਲਾ ਦੇ ਉੱਤੇ ਅਮਰੀਕਾ ਦੇ ਵੱਲੋਂ ਸ਼ਾਸਨ ਚਲਾਉਣ ਦੀ ਗੱਲ ਆਖੀ ਗਈ। ਇਥੋਂ ਤੱਕ ਕਿ ਵੈਨਜ਼ੂਏਲਾ ਦੇ ਤੇਲ ਭੰਡਾਰ ਦਾ ਸੰਚਾਲਨ ਵੀ ਅਮਰੀਕਾ ਦੇ ਹੱਥ ਹੇਠ ਲਿਆ ਕੇ ਖੁਦ ਮੁਖਤਿਆਰੀ ਨਾਲ ਤੇਲ ਸੰਚਾਲਨ ਨੂੰ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਜੇ ਤੱਥਾਂ ਦੇ ਆਧਾਰ ਸਣੇ ਵੈਨਜ਼ੂਏਲਾ ਦੀ ਧਰਤੀ ਦੀ ਗੱਲ ਕਰੀਏ ਤਾਂ ਵੈਨਜ਼ੂਏਲਾ ਦੀ ਧਰਤੀ ਤੇਲ ਤੋਂ ਇਲਾਵਾ ਆਪਣੇ ਅੰਦਰ ਸੋਨੇ ਦੇ ਭੰਡਾਰ ਸਣੇ ਕਈ ਹੋਰ ਖਣਿਜਾਂ ਨੂੰ ਸਮੋਈ ਬੈਠੀ ਹੈ। ਇਹ ਵੀ ਇੱਕ ਕਾਰਨ ਮੰਨਿਆ ਜਾ ਰਿਹਾ ਹੈ ਕਿ ਅਮਰੀਕਾ ਨੇ ਆਪਣੀ ਟੁੱਟ ਰਹੀ ਅਰਥ ਵਿਵਸਥਾ ਨੂੰ ਕਾਇਮ ਰੱਖਣ ਦੇ ਲਈ ਵੈਨਜ਼ੂਏਲਾ ਤੇ ਕਾਰਵਾਈ ਕੀਤੀ ਹੈ, ਕਿਉਂਕਿ ਵੈਨਜ਼ੂਏਲਾ ਦੇ ਭੰਡਾਰ 'ਚ ਭਾਵੇਂ ਮੁੱਠੀ ਭਰ ਸੋਨਾ ਹੋਵੇ, ਪਰ ਵੈਨਜ਼ੂਏਲਾ ਦੀ ਧਰਤੀ ਹੇਠ ਹਜ਼ਾਰਾਂ ਟਨ ਸੋਨਾ ਹੈ ਜੋ ਕਿਸੇ ਵੀ ਦੇਸ਼ ਦੀ ਅਰਥ ਵਿਵਸਥਾ ਨੂੰ ਕਾਇਮ ਕਰ ਸਕਦਾ ਹੈ। ਤੀਜੇ ਕਾਰਨ ਦੀ ਗੱਲ ਕਰੀਏ ਤਾਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੀ ਅਮਰੀਕਾ ਨੂੰ ਦਰਕਿਨਾਰ ਕਰ ਰੂਸ ਅਤੇ ਚੀਨ ਨਾਲ ਵੱਧਦੀ ਨੇੜਤਾ ਵੀ ਕਿਤੇ ਨਾ ਕਿਤੇ ਅਮਰੀਕਾ ਨੂੰ ਖਟਕ ਰਹੀ ਸੀ। ਇਹ ਵੀ ਮੰਨਿਆ ਜਾ ਸਕਦਾ ਹੈ ਕਿ ਵੈਨਜ਼ੂਏਲਾ ਤੇ ਕਾਰਵਾਈ ਕਰ ਅਮਰੀਕਾ ਨੇ ਚੀਨ ਨੂੰ ਵੀ ਅਸਿੱਧੇ ਤੌਰ ਤੇ ਆਪਣੇ ਸਰਪੰਚ ਅਹੁਦੇ ਦੀ ਚੜ੍ਹਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਵੈਨਜ਼ੂਏਲਾ ਦੇ ਵਿੱਚ ਚੀਨ ਦੀਆਂ ਕਈ ਵੱਡੀਆਂ ਕੰਪਨੀਆਂ ਦੇ ਵੱਲੋਂ ਵਪਾਰ ਦੇ ਲਈ ਵੱਡੇ ਪੱਧਰ ਤੇ ਪੈਸਾ ਲਗਾਇਆ ਗਿਆ ਸੀ ਤੇ ਹੁਣ ਇੱਧਰ ਕਾਰਵਾਈ ਤੋਂ ਬਾਅਦ ਵੈਨਜ਼ੂਏਲਾ ਤੇ ਅਮਰੀਕਾ ਨੇ ਆਪਣਾ ਸ਼ਾਸਨ ਚਲਾਉਣ ਦੀ ਗੱਲ ਆਖ ਦਿੱਤੀ ਹੈ। ਹੁਣ ਗੱਲ ਕਰਦੇ ਹਾਂ ਇਸ ਪੂਰੇ ਮਾਮਲੇ ਦੇ ਦੂਜੇ ਅਧਿਆਇ ਦੀ। ਪਹਿਲੇ ਅਧਿਆਇ ਦੇ ਵਿੱਚ ਅਮਰੀਕਾ ਨੇ ਕਾਰਵਾਈ ਨੂੰ ਸਹੀ ਦੱਸਦਿਆਂ ਆਪਣਾ ਪੱਖ ਰੱਖਿਆ।
ਪਰ ਅਸੀਂ ਤੁਹਾਨੂੰ ਦੱਸਿਆ ਕਿ ਕਿਵੇਂ ਅਮਰੀਕਾ ਦੇ ਵੱਲੋਂ ਕਈ ਕਾਰਨਾਂ ਨੂੰ ਦਰਕਿਨਾਰ ਕਰ ਇਹਨਾਂ ਕਾਰਵਾਈਆਂ ਕੀਤੀਆਂ ਗਈਆਂ, ਪਰ ਦੂਸਰੇ ਪਾਸੇ ਅਧਿਆਇ ਇਸ ਕਹਾਣੀ ਦਾ ਸਭ ਤੋਂ ਖਤਰਨਾਕ ਮੋੜ ਲੈ ਕੇ ਆਉਂਦਾ ਹੈ, ਜਿਸ ਦਾ ਸੇਕ ਭਾਰਤ ਦੇਸ਼ ਅਤੇ ਦੇਸ਼ ਵਾਸੀਆਂ ਨੂੰ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ। ਕੀ ਕਹਿੰਦਾ ਹੈ ਅਮਰੀਕਾ ਦੀ ਨਵੀਂ ਕਹਾਣੀ ਦਾ ਦੂਜਾ ਅਧਿਆਇ, ਆਓ ਜਾਣਦੇ ਹਾਂ। ਇਹ ਕਹਾਣੀ ਜਾਂ ਕਹਿ ਲਓ ਅਮਰੀਕਾ ਦੇ ਵੱਲੋਂ ਕੀਤੀ ਗਈ ਕਾਰਵਾਈ ਇੱਥੇ ਹੀ ਨਹੀਂ ਰੁਕਣ ਵਾਲੀ, ਕਿਉਂਕਿ ਇਸ ਕਹਾਣੀ ਦੀ ਸ਼ੁਰੂਆਤ ਨਾਲ ਹੁਣ ਜਿੱਥੇ ਕਈ ਹੋਰ ਦੇਸ਼ਾਂ ਨੂੰ ਅਮਰੀਕਾ ਦੇ ਇਸ ਰਵੱਈਏ ਨੇ ਸਹਿਮ 'ਚ ਲੈ ਆਂਦਾ, ਉੱਥੇ ਕਈ ਵੱਡੇ ਦੇਸ਼ਾਂ ਲਈ ਇਹ ਕਾਰਵਾਈ ਸੋਨੇ ਦੀ ਚਾਬੀ ਦੇ ਹੱਥ ਲੱਗਣ ਦੇ ਬਰਾਬਰ ਮੰਨੀ ਜਾ ਰਹੀ ਹੈ। ਗੱਲ ਕੀਤੀ ਜਾਵੇ ਤਾਂ ਅੰਤਰਰਾਸ਼ਟਰੀ ਕਾਨੂੰਨ ਮੁਤਾਬਕ ਕੋਈ ਵੀ ਦੇਸ਼ ਕਿਸੇ ਦੂਜੇ ਦੇਸ਼ ਦੇ ਉੱਤੇ ਬਿਨਾਂ ਕਿਸੇ ਕਾਰਨ ਹਮਲਾ ਨਹੀਂ ਕਰ ਸਕਦਾ। ਇੱਥੋਂ ਤੱਕ ਜੇਕਰ ਹਮਲਾ ਹੁੰਦਾ ਵੀ ਹੈ, ਜੰਗ ਲੱਗਦੀ ਵੀ ਹੈ, ਤਾਂ ਮਜ਼ਬੂਤ ਦੇਸ਼ ਦੂਜੇ ਦੇਸ਼ ਉੱਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਕਬਜ਼ਾ ਨਹੀਂ ਕਰ ਸਕਦਾ, ਕੋਈ ਅਧਿਕਾਰ ਨਹੀਂ ਰੱਖ ਸਕਦਾ, ਨਾ ਹੀ ਉਸ ਦੇਸ਼ ਨੂੰ ਰਾਜਨੀਤਿਕ ਅਤੇ ਪ੍ਰਸ਼ਾਸਨਿਕ ਤੌਰ ਤੇ ਚਲਾਉਣ ਦਾ ਅਧਿਕਾਰ ਰੱਖ ਸਕਦਾ ਹੈ। ਅਮਰੀਕਾ ਦੇ ਵੱਲੋਂ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਕਰਦਿਆਂ ਜਿੱਥੇ ਵੈਨਜ਼ੂਏਲਾ ਤੇ ਕਬਜ਼ਾ ਕਰ ਆਪਣਾ ਸ਼ਾਸਨ ਚਲਾਉਣ ਦੀ ਗੱਲ ਆਖੀ ਗਈ, ਉੱਥੇ ਇਸ ਦੇ ਨਾਲ ਰੂਸ ਅਤੇ ਚੀਨ ਸਣੇ ਹੋਰ ਕਈ ਦੇਸ਼ਾਂ ਨੂੰ ਇਸ ਤਰ੍ਹਾਂ ਕਰਨ ਦੀ ਅਸਿੱਧੇ ਤੌਰ ਤੇ ਸਹਿਮਤੀ ਦੇ ਦਿੱਤੀ ਗਈ ਹੈ। ਉਦਾਹਰਨ ਵਜੋਂ ਰੂਸ ਯੂਕਰੇਨ ਦੇ ਵਿੱਚ ਚੱਲ ਰਹੇ ਯੁੱਧ ਦੀ ਗੱਲ ਕਰੀਏ ਤਾਂ ਜੇਕਰ ਰੂਸ ਯੂਕਰੇਨ ਤੇ ਹਾਵੀ ਹੁੰਦਾ ਹੈ, ਜਿੱਤ ਦਰਜ ਕਰ ਲੈਂਦਾ ਹੈ, ਯੂਕਰੇਨ ਤੇ ਕਬਜ਼ਾ ਕਰਨ ਦੀ ਗੱਲ ਕਰ ਸਕਦਾ ਹੈ, ਤਾਂ ਇਸ ਮਾਮਲੇ 'ਚ ਰੂਸ ਦੇ ਵੱਲੋਂ ਅਮਰੀਕਾ ਦੀ ਵੈਨਜ਼ੂਏਲਾ ਤੇ ਕੀਤੀ ਕਾਰਵਾਈ ਨੂੰ ਆਪਣੇ ਪੱਖ ਦੀ ਢਾਲ ਬਣਾ ਕੇ ਵਰਤਿਆ ਜਾ ਸਕਦਾ ਹੈ, ਜਾਂ ਕਹਿ ਲਵੋ ਇਸ ਮਾਮਲੇ 'ਚ ਸਰਪੰਚ ਹੋਣ ਦੇ ਨਾਤੇ ਰੂਸ ਦੇ ਇਸ ਤਰਕ ਦੇ ਸਾਹਮਣੇ ਅਮਰੀਕਾ ਬੇਬਸ ਹੁੰਦਾ ਨਜ਼ਰ ਆਵੇਗਾ। ਦੂਜੇ ਪਾਸੇ ਅਜਿਹਾ ਹੀ ਕੁਝ ਚੀਨ ਵੱਲੋਂ ਵੀ ਕੀਤਾ ਜਾ ਸਕਦਾ ਹੈ, ਜਿਸ ਦਾ ਅਸਰ ਸਿੱਧੇ ਤੌਰ ਤੇ ਭਾਰਤ ਦੇਸ਼ ਤੇ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਚੀਨ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਭਾਰਤ ਦੇ ਅਰੁਣਾਚਲ ਪ੍ਰਦੇਸ਼ ਸੂਬੇ ਨੂੰ ਚੀਨ 'ਚ ਸ਼ਾਮਿਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਦੇ ਚੀਨ ਦੇ ਨਕਸ਼ੇ ਦੇ ਉੱਤੇ ਅਰੁਣਾਚਲ ਪ੍ਰਦੇਸ਼ ਦੇ ਕਈ ਪਿੰਡਾਂ ਦਾ ਸਾਹਮਣੇ ਆਉਣਾ ਜਾਂ ਅਰੁਣਾਚਲ ਪ੍ਰਦੇਸ਼ ਦੇ ਕੁਝ ਹਿੱਸੇ ਨੂੰ ਚੀਨ ਦਾ ਮੰਨਣਾ ਇਸ ਨਵੀਂ ਸ਼ੁਰੂ ਹੋਈ ਕਹਾਣੀ ਦਾ ਇੱਕ ਨਵਾਂ ਅਧਿਆਇ ਬਣਦਾ ਦੇਖਿਆ ਜਾ ਸਕਦਾ ਹੈ, ਕਿਉਂਕਿ ਚੀਨ ਅਮਰੀਕਾ ਦੇ ਰਿਸ਼ਤਿਆਂ ਦੀ ਮਿਠਾਸ ਤੋਂ ਤਾਂ ਪੂਰੀ ਦੁਨੀਆ ਜਾਣੂ ਹੈ, ਫਿਰ ਅਮਰੀਕਾ ਦੀ ਇਸ ਕਾਰਵਾਈ ਨਾਲ ਸ਼ੁਰੂ ਹੋਈ ਨਵੀਂ ਪਿਰਤ ਨੂੰ ਅੱਗੇ ਵਧਾਉਣ ਤੋਂ ਚੀਨ ਕਿਉਂ ਪਿੱਛੇ ਰਹੇਗਾ? ਖੈਰ, ਸਰਪੰਚ ਦੇਸ਼ ਅਮਰੀਕਾ ਨੇ ਅੰਤਰਰਾਸ਼ਟਰੀ ਕਾਨੂੰਨ ਨੂੰ ਫਿਲਹਾਲ ਦਰਕਿਨਾਰ ਕਰ ਦੁਨੀਆ ਦੇ ਇਸ ਨਵੇਂ ਅਧਿਆਇ ਤੇ ਇੱਕ ਨਵੀਂ ਕਹਾਣੀ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦਾ ਬਹੁਤੇ ਦੇਸ਼ਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦੁਨੀਆ ਭਰ 'ਚ ਆਮ ਲੋਕਾਂ ਦੇ ਵੱਲੋਂ ਇਸ ਨੂੰ ਜਮਹੂਰੀਅਤ ਦਾ ਕਤਲ ਦੱਸਦਿਆਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬਹੁਤੇ ਤਕੜੇ ਦੇਸ਼ ਇਸ ਕਾਰਵਾਈ ਦਾ ਵਿਰੋਧ ਕਰਨ ਦੇ ਨਾਲ-ਨਾਲ ਆਪਣੇ ਲਈ ਇੱਕ ਨਵੇਂ ਮੌਕੇ ਦਾ ਸਮਾਂ ਵੀ ਸਮਝ ਰਹੇ ਨੇ। ਭਾਵੇਂ ਇਹ ਸਭ ਕੁਝ ਕੁੱਲ ਦੁਨੀਆ ਦੇ ਸਾਰੇ ਲੰਬੜਦਾਰਾਂ ਦਰਮਿਆਨ ਰਹੇਗਾ, ਪਰ ਇਸ ਸਭ ਦੇ ਨਾਲ ਆਮ ਲੋਕਾਂ ਤੇ ਕੀ ਅਸਰ ਪਵੇਗਾ, ਆਮ ਜਨਜੀਵਨ ਕਿੱਥੇ ਆਣ ਖੜਾ ਹੋਵੇਗਾ, ਇਹ ਤਾਂ ਇਸ ਕਹਾਣੀ ਦੇ ਅੰਤ ਦੇ ਨਾਲ ਹੀ ਸਾਹਮਣੇ ਆਵੇਗਾ। ਤਾਂ ਖੈਰ, ਸਰਪੰਚ ਅਮਰੀਕਾ ਦੇ ਵੱਲੋਂ ਸ਼ੁਰੂ ਕੀਤੀ ਇਹ ਕਹਾਣੀ ਦਾ ਅਗਲਾ ਮੋੜ ਕਿਵੇਂ ਦਾ ਨਜ਼ਰ ਆਉਂਦਾ ਹੈ, ਤਦ ਤੱਕ ਤੁਸੀਂ ਸਾਡੇ ਨਾਲ ਜੁੜੇ ਰਹੋ, ਹਮਦਰਦ ਟੀਵੀ ਦੇ ਨਾਲ ਬਣੇ ਰਹੋ।